ਹਾਂਜੀ, ਆਪਾਂ ਕਾਇਨੌਰ ਤੋਂ ਚੱਲ ਕੇ ਹੁਣ ਗੁਰਦੁਆਰਾ ਐਮਾ ਸਾਹਿਬ ਸਹੇੜੀ ਪਹੁੰਚ ਗਏ ਜੀ। ਇਹ ਰਸਤਾ ਪੈਂਦਾ ਤੇ ਇਹ ਰਸਤੇ ਤੇ ਆਪਾਂ ਖੜੇ ਆ ਤੇ ਇੱਥੋਂ Gurdwara sahib ਆ। ਤੇ ਕਾਇਨੌਰ ਛੋਟੇ ਸਾਹਿਬ ਦੇ ਮਾਤਾ ਗੁਜਰੀ ਇੱਕ ਰਾਤ ਕੱਟੀ ਤੀ, ਆਪਾਂ ਤੁਹਾਨੂੰ Gurdwara sahib ਦੇ ਦਰਸ਼ਨ ਕਰਾਤੇ ਤੇ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਐਮਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਇਹ ਰਸਤਾ ਜਾਂਦਾ ਜੀ Gurdwara sahib ਨੂੰ ਤੇ ਆਪਾਂ ਹੁਣ ਚੱਲਦੇ ਹਾਂ Gurdwara sahib, ਦਰਸ਼ਨ ਕਰਦੇ ਹਾਂ ਜਾ ਕੇ। ਹਾਂਜੀ, ਆਪਾਂ ਗੁਰਦੁਆਰਾ ਐਮਾ ਸਾਹਿਬ ਪਹੁੰਚ ਗਏ ਜੀ ਤੇ ਇਹ ਗੁਰਦੁਆਰਾ ਪਿੰਡ ਤੋਂ ਬਾਹਰ ਬਣਿਆ ਹੋਇਆ ਜੀ। ਤੁਹਾਨੂੰ Gurdwara sahib ਦੇ ਦਰਸ਼ਨ ਕਰਾਵਾਂਗੇ। ਸੰਮਤ 1704 ਈਸਵੀ ਨੂੰ ਰਾਤ ਸਮੇਂ ਦੌਰਾਨ ਮੁਗਲਾਂ ਫੌਜਾਂ ਵੱਲੋਂ ਆਨੰਦਗੜ੍ਹ ਦੇ ਕਿਲ੍ਹੇ ਉੱਪਰ ਅਣਚੇਤ ਹਮਲਾ ਕਰ ਦਿੱਤਾ ਤਾਂ Guru Gobind singh ji ਪਰਿਵਾਰ ਸਮੇਤ ਆਨੰਦਗੜ੍ਹ ਦਾ ਕਿਲ੍ਹਾ ਛੱਡਣਾ ਪਿਆ। ਗੁਰੂ ਸਾਹਿਬ ਚਾਰੇ ਸਾਹਿਬਜ਼ਾਦੇ, Mata gujri ji ਤੇ ਜੁਝਾਰ ਸਿੰਘ ਸਰਸਾ ਨਦੀ ਵਿੱਚ ਹੜ੍ਹ ਆਇਆ ਹੋਣ ਕਰਕੇ ਮੁਗਲਾਂ ਫੌਜਾਂ ਨਾਲ ਲੋਹਾ ਲੈਂਦੇ ਹੋਏ ਇੱਕ ਦੂਜੇ ਨੂੰ ਵਿਛੜ ਗਏ। ਕਈ ਸਿੰਘ ਮੁਗਲ ਫੌਜਾਂ ਦਾ ਬਹਾਦਰੀ ਨਾਲ ਟਾਕਰਾ ਕਰਦੇ ਹੋਏ ਸ਼ਹੀਦ ਹੋ ਗਏ। ਗੁਰੂ ਸਾਹਿਬ ਅਤੇ ਵੱਡੇ ਸਾਹਿਬਜ਼ਾਦੇ ਅਤੇ ਕੁਝ ਕੁਝ ਸਿੰਘ ਚਮਕੌਰ ਸਾਹਿਬ ਦੀ ਧਰਤੀ ਵੱਲ ਨਿਕਲ ਪਏ। ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਗੰਗੂ ਬ੍ਰਾਹਮਣ ਆਪਣੇ ਨਾਲ ਕੁੰਮਾ ਮਾਸਕੀ ਦੀ ਝੁੱਗੀ ਤੋਂ ਆਪਣੇ ਪਿੰਡ ਸਹੇੜੀ, ਜੋ ਉਸ ਸਮੇਂ ਥੋੜੀ ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਵੱਲ ਤੁਰ ਪਏ। ਪਿੰਡ ਦੇ ਨਜ਼ਦੀਕ ਗੰਗੂ ਬਾਹਮਣ ਮਾਤਾ ਗੁਜਰੀ ਛੋਟੇ ਸਾਹਿਬਜ਼ਾਦੇ ਨੂੰ ਨਾਲ ਲੈ ਕੇ ਬਾਹਰ ਸਾਧੂ ਦੀ ਕੁਟੀਆ ਵਿੱਚ ਬਿਠਾ ਕੇ ਆਪਣਾ ਆਪ ਪਿੰਡ ਦਾ ਜਾਇਜ਼ਾ ਲੈਣ ਤੁਰ ਪਿਆ। ਇਸ ਸਥਾਨ ਤੇ ਬਹੁਤ ਘਣਾ ਜੰਗਲ ਸੀ, ਸਾਧੂ ਇੱਥੇ ਸਿਮਰਨ ਕਰਦਾ ਸੀ। ਜਦੋਂ ਸਾਧੂ ਜੰਗਲ ਵਿੱਚ ਵਾਪਸ ਕੁਟੀਆ ਵਿੱਚ ਪਹੁੰਚਿਆ ਤਾਂ ਮਾਤਾ ਗੁਜਰੀ ਛੋਟੇ ਸਾਹਿਬਜ਼ਾਦੇ ਨੂੰ ਦੋਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਕੇ ਪੁੱਛਣ ਲੱਗਾ ਕਿ ਇਸ ਸਮੇਂ ਹਨੇਰੀ ਰਾਤ ਘਣੇ ਜੰਗਲ ਵਿੱਚ ਕਿਸ ਤਰ੍ਹਾਂ ਆਏ? ਤਾਂ ਉਸ ਸਾਧੂ ਨੂੰ ਮਾਤਾ ਜੀ ਦੇ ਮੂੰਹੋਂ ਸੁਭਾਵਿਕ ਸ਼ਬਦ ਇਹੀ ਨਿਕਲੇ ਕਿ ਅਸੀਂ ਤਾਂ ਭਾਈ ਐਵੇਂ ਇੱਥੇ ਆਏ ਹਾਂ। ਤਾਂ ਮਾਤਾ ਜੀ ਦੇ ਇਹਨਾਂ ਸ਼ਬਦਾਂ ਨਾਲ ਗੁਰੂ ਘਰ ਦਾ ਨਾਮ ਐਮਏ ਸਾਹਿਬ ਇਤਿਹਾਸ ਵਿੱਚ ਦਰਜ ਹੋ ਗਿਆ। ਤੇ ਇਸ ਤੋਂ ਬਾਅਦ ਗੰਗੂ ਰਾਤ ਦੇ ਸਮੇਂ ਵਿੱਚ ਪਿੰਡ ਦੀ ਸਥਿਤੀ ਦਾ ਜਾਇਜ਼ਾ ਲੈ ਕੇ ਵਾਪਸ ਮਾਤਾ ਜੀ, ਸਾਹਿਬਜ਼ਾਦੇ ਜ਼ੋਰਾਵਰ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਆਪਣੇ ਨਾਲ ਪਿੰਡ ਸਹੇੜੀ ਆਪਣੇ ਘਰ ਲੈ ਗਿਆ।
ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਦਰਬਾਰ ਸਾਹਿਬ ਦੇ, ਤੇ ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ। ਇਸ Gurdwara sahib ਦਾ ਜਿਹੜਾ ਨਾਮ ਐਮ ਏ ਸਾਹਿਬ ਪਿਆ, ਉਹ ਮੈਂ ਤੁਹਾਨੂੰ ਸਾਰਾ ਇਤਿਹਾਸ ਦੇ ਵਿੱਚ ਦੱਸਤਾ, ਉੱਤੇ ਲਿਖ ਕੇ ਬੋਰਡ ਦੇ ਉੱਪਰ ਲਾਇਆ ਵੀ ਹੋਇਆ, ਤੁਸੀਂ ਆ ਕੇ ਪੜ੍ਹ ਵੀ ਸਕਦੇ ਹੋ ਜਾਂ ਤੁਸੀਂ Video ਰੋਕ ਕੇ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ ਕਿ Gurdwara sahib ਦਾ ਐਮ ਏ ਸਾਹਿਬ ਨਾਂ ਕਿਉਂ ਪਿਆ। ਤੇ ਇਹ ਪਿੰਡ ਸਹੇੜੀ ਦੇ ਬਾਹਰ-ਬਾਹਰ Gurdwara sahib ਬਣੇ ਹੋਏ ਨੇ। ਤੇ ਹੁਣ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਐਮ ਏ ਸਾਹਿਬ ਦੇ। ਤੇ ਇਸ ਤੋਂ ਬਾਅਦ ਆਪਾਂ ਗੰਗੂ ਦੇ ਘਰ, ਜਿੱਥੇ ਅੱਜ Gurdwara sahib ਬਣੇ ਹੋਏ ਨੇ, ਆਪਾਂ ਉਸ 'ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਬਣੇ ਰਹੋ Video ਦੇ ਨਾਲ ਜੀ ਤੁਸੀਂ। ਤੇ ਇਹ ਇੱਧਰ ਨਿਸ਼ਾਨ ਸਾਹਿਬ ਬਣੇ ਹੋਏ ਨੇ ਜੀ।
ਹੁਣ ਤੁਸੀਂ ਦਰਸ਼ਨ ਕਰਿਆ ਜੀ ਗੁਰਦੁਆਰਾ ਸ੍ਰੀ ਐਮਾ ਸਾਹਿਬ ਦੇ, ਅਤੇ ਇਸ Gurdwara sahib ਦਾ ਇਤਿਹਾਸ ਤੇ ਜੋ ਸਾਰਾ ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾਤਾ। ਅਤੇ ਹੁਣ ਆਪਾਂ ਚੱਲਦੇ ਹਾਂ ਇਸ ਤੋਂ ਅੱਗੇ ਗੰਗੂ ਦੇ ਘਰ, ਜਿੱਥੇ ਵੀ ਅੱਜ ਇੱਕ Gurdwara sahib ਬਣੇ ਹੋਏ ਨੇ। ਆਪਾਂ ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ, ਨਾ ਤੁਹਾਨੂੰ ਆਪਾਂ ਗੰਗੂ ਦਾ ਘਰ ਦਿਖਾਵਾਂਗੇ। ਅਤੇ ਜੇ Video ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਅਤੇ ਇੱਥੇ ਪੂਰਾ ਇੱਕ ਜੰਗਲ ਹੁੰਦਾ ਸੀ ਪਹਿਲਾਂ, ਅਤੇ ਅੱਜ ਇੱਥੇ ਗੁਰਦੁਆਰਾ ਐਮ ਏ ਸਾਹਿਬ ਬਣ ਗਿਆ। ਅਤੇ ਆਜੋ ਜੀ, ਆਪਾਂ ਹੁਣ ਚੱਲਦੇ ਹਾਂ ਗੰਗੂ ਦੇ ਘਰ, ਜਿੱਥੇ ਵੀ ਇੱਕ Gurdwara sahib ਬਣੇ ਹੋਏ ਨੇ, ਆਪਾਂ ਤੁਹਾਨੂੰ ਉੱਥੇ ਦਰਸ਼ਨ ਕਰਾਉਂਦੇ ਹਾਂ ਜੀ। ਅਤੇ ਜੇ Video ਚੰਗੀ ਲੱਗੀ ਹੈ ਤਾਂ ਜ਼ਰੂਰ ਸ਼ੇਅਰ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਹੁਣ ਪਹੁੰਚੇ ਹਾਂ ਜੀ ਗੰਗੂ ਦੇ ਘਰ, ਤੇ ਇੱਥੇ ਹੁਣ Gurdwara sahib ਬਣੇ ਹੋਏ ਨੇ, ਆਪਾਂ ਤੁਹਾਨੂੰ ਉਹਦੇ ਅੰਦਰ ਦਰਸ਼ਨ ਕਰਾਉਣੇ ਆ ਜੀ। ਤੇ ਇੱਥੇ ਮਾਤਾ ਗੁਜਰੀ ਦੇ ਛੋਟੇ ਸਾਹਿਬਜ਼ਾਦਿਆਂ ਨੇ ਰੱਖਿਆ ਸੀ, ਇੱਕ ਰਾਤ ਕੱਟੀ ਤੇ ਉਹਨਾਂ ਨੇ। ਤੇ ਗੰਗੂ ਦਾ ਘਰ ਆ ਜੀ ਮੇਰੇ ਮਗਰ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਇਹਦੇ ਹੁਣ ਦਰਸ਼ਨ ਕਰਾਉਣੇ ਆ ਜੀ, Gurdwara sahib ਬਣ ਗਿਆ ਇੱਥੇ, ਤੇ ਆ ਜਾਓ ਜੀ।
Safar e ਸ਼ਹਾਦਤ ਦੇ ਵਿੱਚ ਆਪਾਂ ਗੁਰਦੁਆਰਾ ਸ੍ਰੀ ਐਮ ਏ ਸਾਹਿਬ ਤੋਂ ਚੱਲ ਕੇ ਆਪਾਂ ਹੁਣ ਪਹੁੰਚੇ ਹਾਂ ਗੰਗੂ ਦੇ ਘਰ, ਜਾਣੀ ਕਿ ਗੁਰਦੁਆਰਾ ਸ੍ਰੀ ਅਟਕ ਸਾਹਿਬ। ਅਤੇ ਅੱਜ ਇੱਥੇ Gurdwara sahib ਬਣ ਗਿਆ ਜੀ, ਗੁਰਦੁਆਰਾ ਸ੍ਰੀ ਅਟਕ ਸਾਹਿਬ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਅਤੇ ਜਿਸ ਦਾ ਇਤਿਹਾਸ ਵੀ ਮੈਂ ਤੁਹਾਨੂੰ ਸਾਰਾ ਇੱਥੇ ਦਿਖਾ ਦਿੰਦਾ। ਤੁਸੀਂ Video ਰੋਕ ਕੇ ਸਕਰੀਨਸ਼ਾਟ ਲੈ ਕੇ ਵੀ ਇਤਿਹਾਸ ਸਾਰਾ ਪੜ੍ਹ ਸਕਦੇ ਹੋ। ਇਹ ਆਪ ਜੀ ਗੰਗੂ ਬ੍ਰਾਹਮਣ ਦਾ ਉਹ ਘਰ ਆ ਜੀ, ਜਿੱਥੇ ਛੋਟੇ ਸਾਹਿਬਜ਼ਾਦੇ ਅਤੇ Mata gujri ji ਨੇ ਇੱਕ ਰਾਤ ਦਾ ਵਿਸ਼ਰਾਮ ਕੀਤਾ ਸੀ। ਇੱਥੇ ਅੱਜ ਵੀ ਉਹ ਪਲੰਘ ਉਸੇ ਤਰ੍ਹਾਂ ਪਿਆ ਜੀ, ਲਓ ਕਰ ਲਓ ਦਰਸ਼ਨ ਜੀ। ਇਹ ਉਹੀ ਗੰਗੂ ਬ੍ਰਾਹਮਣ ਦਾ ਘਰ ਆ ਜਿੱਥੋਂ Mata gujri ji ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਉਹਨੇ ਗ੍ਰਿਫਤਾਰ ਕਰਾਤਾ ਸੀ। ਅਤੇ ਇਹ ਪਿੰਡ ਸਹੇੜੀ 'ਚ ਬਣਿਆ ਹੋਇਆ ਜੀ, ਅਤੇ ਇੱਥੇ ਹੁਣ Gurdwara sahib, ਗੁਰਦੁਆਰਾ ਸ੍ਰੀ ਅਟਕ ਸਾਹਿਬ ਇੱਥੇ ਬਣ ਗਿਆ ਜੀ, ਪਿੰਡ ਸਹੇੜੀ। ਅਤੇ ਉਹ ਪਲੰਘ ਉਸੇ ਤਰ੍ਹਾਂ ਪਿਆ ਜੀ, ਜਿਸ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ।
ਬਹਿ ਕੇ ਬੀਬੀਆਂ।
ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ ਦੇ ਵਿੱਚ ਵਾਰੇ, ਛੋਟੇ ਸਾਹਿਬਜ਼ਾਦੇ ਸਰਹੰਦ ਦੀ ਦੀਵਾਰ ਵਿੱਚ ਕੁਰਬਾਨ ਹੋ ਜਾਂਦੇ ਆ। ਤਾਂ ਰੁੱਖਾਂ ਦੇ ਪਰਿੰਦੇ ਧਰਤੀ ਆਕਾਸ਼ ਧਾਹਾਂ ਮਾਰ ਕੇ ਰੋਣ ਲੱਗ ਪੈਂਦੇ ਆ ਕਿ ਜ਼ੁਲਮ ਹੋਇਆ ਉਸ ਵੇਲੇ ਦੇ ਸਾਡੇ ਲਈ। ਜਾਨੇ ਉੱਜੜ ਹੋ ਜਾਵੇਂ ਉਜੜ ਮੁਗਲ ਸਰਕਾਰੇ, ਨੂੰ ਬਦਲਾ ਲਈਏ ਨਾ ਕਦੇ ਬਾਪ ਦਾ, ਪੜ੍ਹ ਲੈ ਕੁਰਾਨ ਤੇਰਾ ਕੀ ਹੈ ਅੱਲਾ ਆਖਦਾ। ਪੁੱਤਰਾਂ ਤੋਂ ਬਦਲਾ ਲਈਏ ਨਾ ਕਦੇ ਬਾਪ ਦਾ, ਪੜ੍ਹ ਲੈ ਕੁਰਾਨ ਤੇਰਾ ਕੀ ਹੈ ਅੱਲਾ ਆਖਦਾ। ਕਦੇ ਧਰੀਏ ਨਾ ਹੋ, ਕਦੇ ਧਰੀਏ ਨਾ ਫੁੱਲਾਂ ਤੇ ਅੰਗਾਰੇ, ਰੁੱਖਾਂ ਦੇ ਪਰਿੰਦੇ ਬੋਲਦੇ, ਝੀਣੇ ਮੀਂਹਾਂ 'ਚ ਮਾਸੂਮ ਵਿਚਾਰੇ, ਰੁੱਖਾਂ ਦੇ ਪਰਿੰਦੇ ਬੋਲਦੇ। ਰੁੱਖਾਂ ਦੇ ਪਰਿੰਦੇ ਬੋਲਦੇ। ਠੰਡੜੀ ਬੁਰਜ ਕੀਤੀ ਕੈਦ ਮਾਂ ਤੂੰ ਰੱਬ ਦੀ, ਕਿਤੋਂ ਨੀ ਮਿਸਾਲ ਤੇਰੀ ਪਾਪ ਵਾਲੀ ਲੱਭਦੀ। ਠੰਡੜੀ ਬੁਰਜ ਕੀਤੀ, ਠੰਡੜੀ ਬੁਰਜ ਕੀਤੀ ਕੈਦ ਤੂੰ ਤਾਂ ਰੱਬ ਦੀ, ਕਿਤੋਂ ਨੀ ਮਿਸਾਲ ਤੇਰੀ ਪਾਪ ਵਾਲੀ ਲੱਭਦੀ। ਓ ਦੇਖੇ ਹੋਣ ਇਤਿਹਾਸ ਅਸੀਂ ਸਾਰੇ, ਰੁੱਖਾਂ ਦੇ ਪਰਿੰਦੇ ਬੋਲਦੇ, ਝੀਣੇ ਮੀਂਹਾਂ 'ਚ ਮਾਸੂਮ ਵਿਚਾਰੇ, ਰੁੱਖਾਂ ਦੇ ਪਰਿੰਦੇ ਬੋਲਦੇ। ਕਲਗੀਆਂ ਵਾਲੇ ਪਾਤਸ਼ਾਹ।
ਤੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਏ ਨੇ ਜੀ ਗੁਰਦੁਆਰਾ ਸ੍ਰੀ ਅਟਕ ਸਾਹਿਬ ਦੇ ਤੇ ਗੰਗੂ ਪਾਪੀ ਦਾ ਘਰ ਦਿਖਾਇਆ, ਜਿੱਥੋਂ Mata gujri ji ਤੇ ਛੋਟੇ ਸਾਹਿਬਜ਼ਾਦਿਆਂ ਦੀ ਉਹਨੇ ਗ੍ਰਿਫਤਾਰੀ ਕਰਾਈ ਤੀ। ਤੇ ਇਹ Video ਨੂੰ ਕਰਦੇ ਹਾਂ ਇੱਥੇ ਐਂਡ ਤੇ ਮਿਲਾਂਗੇ ਨਵੀਂ Video 'ਚ ਜੀ। ਜੇ Video ਸੋਹਣੀ ਲੱਗੀ ਆ, ਚੰਗੀ ਲੱਗੀ ਆ ਤਾਂ ਜ਼ਰੂਰ ਸ਼ੇਅਰ ਕਰਨਾ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਤੇ ਤੁਸੀਂ ਵੀ safare shahadat ਸ੍ਰੀ ਅਨੰਦਪੁਰ ਸਾਹਿਬ ਤੋਂ ਸ੍ਰੀ Fatehgarh sahib ਤੱਕ ਦਾ ਸਾਡੇ ਸਫ਼ਰ ਦੇ ਨਾਲ ਬਣੇ ਰਹੋ ਜੀ, ਇਸ ਚੈਨਲ ਦੇ ਨਾਲ ਬਣੇ ਰਹੋ ਜੀ। ਜੇ Video ਚੰਗੀ ਲੱਗੀ ਹੈ ਤਾਂ ਜ਼ਰੂਰ ਸ਼ੇਅਰ ਕਰਨਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਿਲਦੇ ਹਾਂ ਹੋਰ ਇੱਕ ਨਵੀਂ Video 'ਚ ਜੀ।